ਜ਼ਿਲਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਦਾਣਾ ਮੰਡੀ ਵਿਖੇ ਲੱਗੇ ਕਰਾਫਟ ਮੇਲੇ ਦੌਰਾਨ ਖੂਬ ਰੌਣਕਾਂ ਲੱਗੀਆਂ ਨੇ। ਸ਼ਹਿਰ ਵਾਸੀ ਤੇ ਇਲਾਕੇ ਦੇ ਨਜ਼ਦੀਕੀ ਪਿੰਡਾਂ ਦੇ ਲੋਕ ਇੱਥੇ ਲੱਗੇ ਕਰਾਫਟ ਮੇਲੇ ਦਾ ਖੂਬ ਆਨੰਦ ਮਾਣ ਰਹੇ ਨੇ ਤੇ ਮਹਿਲਾਵਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ ਤੇ ਇੱਥੋਂ ਦੇ ਕਰਾਫਟ ਮੇਲੇ 'ਚ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਦਾ ਘਰੇਲੂ ਸਮਾਨ ਜਿਹੜਾ ਹੈ, ਹੱਥਾਂ ਦੇ ਨਾਲ ਬਣਾਏ ਸਮਾਨ ਅਤੇ ਹੋਰ ਖਰੀਦਦਾਰੀ ਵੀ ਕਰ ਰਹੀਆਂ ਨੇ ਤੇ ਦੂਜੇ ਪਾਸੇ ਵੱਖ-ਵੱਖ ਝੂਲਿਆਂ ਦਾ ਨੌਜਵਾਨ ਤੇ ਬੱਚੇ ਬਹੁਤ ਹੀ ਆਨੰਦ ਮਾਣ ਰਹੇ ਨੇ। ਵੇਖਦੇ ਹਾਂ ਕਰਾਫਟ ਮੇਲੇ ਦੀਆਂ ਕੁਝ ਝਲਕੀਆਂ।
ਅੱਜ ਵੇਖੋ, ਸਾਡੇ ਧਾਰੀਵਾਲ ਦਾਣਾ ਮੰਡੀ ਜੋ ਆ ਕਰਾਫਟ ਬਾਜ਼ਾਰ ਦਾ ਮੇਲਾ ਲੱਗਾ ਵਾ, ਇਹਦੇ ਬਹੁਤ ਹੀ ਸੋਹਣੇ ਤੇ ਅੱਛੇ ਇੱਥੇ ਝੂਲੇ ਲੱਗੇ ਆ। ਆਪਣੀਆਂ ਫੈਮਲੀਆਂ ਨਾਲ ਹਰ ਇੱਕ ਪਰਿਵਾਰ ਆਪਣਾ ਇੱਥੇ ਆਨੰਦ ਲੈ ਰਿਹਾ ਵਾ। ਬੱਚੇ, ਨੌਜਵਾਨ ਸਾਥੀ, ਹਰ ਇੱਕ ਫੈਮਿਲੀ, ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਆਨੰਦ ਲੈ ਰਹੇ ਆ। ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ। ਬੱਚਿਆਂ ਲਈ ਖੇਡਣ ਲਈ ਪੰਘੂੜੇ ਆ। ਤੇ ਚਲੋ, ਇਹ ਮੇਲੇ ਨੇ ਸਾਡੇ ਸ਼ਹਿਰ ਦਾ ਮਾਣ ਵਧਾਇਆ ਵਾ, ਧਾਰੀਵਾਲ ਸ਼ਹਿਰ ਦਾ। ਬਹੁਤ ਵਧੀਆ ਵਾ ਜੀ, ਦ੍ਰਿਸ਼ ਵੇਖਣ ਨੂੰ ਮਿਲਦਾ ਵਾ ਸ਼ਹਿਰ ਦਾ।
ਦੇਖੋ ਜੀ, ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕ ਹੈ, ਮੇਲਾ ਲੱਗਾ ਹੋਇਆ ਦਾਣਾ ਮੰਡੀ ਦੇ ਵਿੱਚ। ਇਹਦੇ ਨਾਲ ਸਾਨੂੰ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਬਚਪਨ ਸੀ ਸਾਡਾ, ਅਸੀਂ ਮੇਲਾ ਦੇਖਦੇ ਹੁੰਦੇ ਸੀ। ਅੱਜ ਸਾਨੂੰ ਐਡਾ ਵੱਡਾ ਹੋ ਕੇ ਵੀ ਅੱਜ ਪਹਿਲੇ ਦਿਨ ਜ਼ਿੰਦਗੀ ਦੇ ਵਿੱਚ ਐਡਾ ਵਧੀਆ ਮਾਹੌਲ ਵੇਖ ਰਿਹਾ ਵਾ ਵੀ ਲੋਕੀ ਘਰਾਂ ਦੇ ਵਿੱਚ ਆਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ। ਤੇ ਇੱਥੇ ਬੱਚਿਆਂ ਦੇ ਵੇਖੋ ਜੀ, ਪੰਘੂੜੇ ਲੱਗੇ ਹੋਏ ਨੇ, ਖਾਣ ਪੀਣ ਦਾ ਸਮਾਨ ਆ, ਉਹ ਊਠ ਲੱਗੇ ਹੋਏ ਨੇ ਝੂਟਾ ਲੈਣ ਵਾਸਤੇ।